ਸਰ, ਮੇਰਾ ਨਾਮ ਗੁਰਮੀਤ ਸਿੰਘ, ਪਿੰਡ ਸ਼ੇਖ, ਤਹਿਸੀਲ ਗਿੱਦੜਬਾਹਾ, ਹਲਕਾ ਵੀ ਗਿੱਦੜਬਾਹਾ। ਤਾਂ ਆਊਟਸੋਰਸ ਆਲ ਪੰਜਾਬ ਯੂਨੀਅਨ ਵੱਲੋਂ ਮੈਨੂੰ ਮੇਰੇ ਭਰਾਵਾਂ ਨੇ ਫਤਵਾ ਦਿੱਤਾ ਤੇ ਮੈਂ ਆਪਦੀ ਜੌਬ ਤੋਂ ਕੁਰਬਾਨੀ ਦੇ ਕੇ, ਮੈਂ ਆਪਦੀ ਆਊਟਸੋਰਸ ਜੌਬ ਛੱਡ ਕੇ ਤੇ ਮੈਂ ਮੇਰੇ ਭਰਾਵਾਂ ਵਾਸਤੇ ਮੈਦਾਨ ਦੇ ਵਿੱਚ ਉਤਰਿਆ। ਆਊਟਸੋਰਸ ਮੁਲਾਜ਼ਮਾਂ ਦਾ ਇੰਨਾ ਸ਼ੋਸ਼ਣ ਹੋ ਰਿਹਾ ਨਾ ਬਾਈ ਜੀ, ਗੱਲ ਕਹਿਣ ਸੁਣਨ ਤੋਂ ਪਾਸੇ ਆ। ਕੋਈ ਤਨਖਾਹ ਦਾ ਸਿਸਟਮ ਨਹੀਂ, ਕੋਈ ਬੰਦੇ ਦਾ ਕੈਰੀਅਰ ਨਹੀਂ, ਕੋਈ ਪੁੱਛ ਨਹੀਂ, ਕੋਈ ਪੜਤਾਲ ਨਹੀਂ। ਬੰਦੇ ਨੂੰ ਦਿਮਾਗੀ ਤੌਰ ਤੇ ਟੌਰਚਰ ਕਰ ਰਹੇ ਆ, ਅਫੀਸਰ ਵੀ ਕਰ ਰਹੇ ਆ ਔਰ ਸਰਕਾਰਾਂ ਵੀ ਕਰ ਰਹੀਆਂ। ਔਰ ਸਰਕਾਰਾਂ ਦੇ ਬਣਾਏ ਜਿਹੜੇ ਪਲਾਨ ਆ, ਇਹ ਬਿਲਕੁਲ ਗਲਤ ਆ। ਇਨਸਾਨੀਅਤ ਦਾ ਘਾਣ ਕੀਤਾ ਜਾ ਰਿਹਾ। ਆਊਟਸੋਰਸ, ਕੰਟਰੈਕਟ, ਆਸ਼ਾ ਵਰਕਰ ਭੈਣ ਜੀਆਂ, ਆਂਗਣਵਾੜੀ, ਅਦਰ ਮਹਿਕਮਿਆਂ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਜਿਹੜੇ ਕੱਚੇ ਕਿਸੇ ਵੀ ਤਰੀਕੇ ਨਾਲ ਇਹਨਾਂ ਨੇ ਰੱਖੇ ਹੋਏ ਆ, ਉਹਨਾਂ ਨਾਲ ਬੇਵਜ੍ਹਾ ਧੱਕਾ, ਨਜਾਇਜ਼ ਧੱਕਾ, ਕੋਈ ਪੁੱਛ ਪੜਤਾਲ ਨਹੀਂ ਹੈਗੀ।
ਕਿਉਂ ਤੁਹਾਨੂੰ ਇਹ ਫੈਸਲਾ ਕਿਉਂ ਲੈਣਾ ਪਿਆ? ਚੋਣ ਮੈਦਾਨ ਦੇ ਵਿੱਚ ਕਿਉਂ ਉਤਰਨਾ ਪਿਆ ਆਊਟਸੋਰਸ ਮੁਲਾਜ਼ਮ ਯੂਨੀਅਨ ਨੂੰ?
ਬਾਈ ਜੀ, ਜਦੋਂ ਮੈਂ ਆਪਦੇ ਤਨ ਤੇ ਇਹ ਗੱਲਾਂ ਹੰਢਾਈਆਂ, ਮੈਨੂੰ ਪਤਾ ਲੱਗਿਆ ਯਾਰ 10,000 ਨਾਲ ਮੈਂ ਆਪਦਾ ਘਰ ਨਹੀਂ ਚਲਾ ਸਕਦਾ। 10,000 ਨਾਲ ਘਰ ਚਲਾਉਣਾ ਬਹੁਤ ਔਖੀ ਖੇਡ ਆ। ਉਧਰੋਂ ਪੈਸੇ ਫੜ, ਉਧਰੋਂ ਪੈਸੇ ਫੜ, ਬਾਈ ਜੀ ਐਡੀ ਵੱਡੀ ਮੁਸੀਬਤ। ਫੇਰ ਸਾਡੇ ਦੋਸਤਾਂ ਨੇ ਗਰੁੱਪ ਦੇ ਵਿੱਚ ਪਾਇਆ, ਯਾਰ ਅਸੀਂ ਵੋਟ ਨਹੀਂ ਪਾਉਣੀ ਸਰਕਾਰ ਨੂੰ, ਤੇ ਮੇਰਾ ਵੀ ਮਨ ਸੀ, ਮੈਂ ਵੀ ਕਿਤੇ ਨਾ ਕਿਤੇ ਬਹੁਤ ਦੁਖੀ ਸੀ ਵੀ ਇਹ ਸਰਕਾਰ, ਪਹਿਲੀਆਂ ਸਰਕਾਰਾਂ ਦਾ ਜ਼ਾਲਮ ਸੀ, ਆਹ ਨਵੀਂ ਸਰਕਾਰ ਉਦੋਂ ਵੀ ਵੱਡਾ ਧੱਕਾ ਕਰਨ ਲੱਗ ਗਈ ਆ। ਹੁਣ ਕਿਤੇ ਨਾ ਕਿਤੇ ਇਹਨਾਂ ਨੇ ਗੜਬੜ ਵੀ ਕੀਤੀ ਹੈਗੀ ਆ। ਗੜਬੜ ਇਹ ਕੀਤੀ ਹੈ, ਜਿੱਥੇ ਕਿਤੇ ਆਪਦੇ ਬੰਦੇ ਆਊਟਸੋਰਸ ਤੇ ਰੱਖਿਆ, ਉਹ 35-35 ਹਜ਼ਾਰ ਤੇ ਰੱਖਿਆ, ਉਹਨਾਂ ਦੇ ਪ੍ਰੂਫ ਵੀ ਅਸੀਂ ਪੇਸ਼ ਕਰਾਂਗੇ। ਚਲੋ ਬੰਦੇ ਨੂੰ ਕਮ ਸੋ ਕਮ ਬੰਦੇ ਨੂੰ ਆਪਦਾ ਸਿਸਟਮ ਚਲਾਉਣ ਵਾਸਤੇ ਉਨੀ ਕੁ ਤਨਖਾਹ ਤਾਂ ਕਰਨ। ਦੂਜਿਆਂ ਨੇ ਬਾਦਲ ਸਰਕਾਰ 2016 ਦੇ ਵਿੱਚ ਕਰ ਗਈ ਸੀ, ਮਹਿਕਮੇ ਦੇ ਅੰਦਰ ਲੈ ਲਏ ਸੀ ਇਹਨਾਂ ਨੇ ਮੰਡੀ ਬੋਰਡ ਦੇ ਵਿੱਚ ਬੰਦੇ, ਉਹਨਾਂ ਦੇ ਕੀ ਬੰਬ ਚੱਲ ਗਿਆ, ਉਹ ਅੱਜ ਮਹਿਕਮੇ 'ਚ ਕੰਮ ਕਰੀ ਜਾਂਦੇ ਆ। ਚਲੋ ਉਹਨਾਂ ਦਾ ਹੌਲੀ ਹੌਲੀ ਕਿਤੇ ਬੇਸ ਬਣ ਜਾਊਗਾ, ਇਹ ਵੀ ਕਰ ਦਿੰਦੇ ਯਾਰ। ਮੈਂ ਤਾਂ ਬਾਈ ਜੀ ਵੱਧ ਤੋਂ ਵੱਧ ਲੋਕਾਂ ਨੂੰ ਰੌਲਾ ਪਾਉਂਗਾ ਔਰ ਸੁਝਾਅ ਦਊਂਗਾ ਮੇਰੇ ਭਰਾਵਾਂ ਨੂੰ, ਆਊਟਸੋਰਸ ਮੁਲਾਜ਼ਮਾਂ ਨੂੰ, ਵੀ ਤੁਸੀਂ ਵੱਧ ਚੜ੍ਹ ਕੇ ਮੇਰਾ ਸਹਿਯੋਗ ਦਿਓ। ਮੈਂ ਤੁਹਾਡੇ ਵਾਸਤੇ ਆਪਣੀ ਜੌਬ ਤੋਂ ਕੁਰਬਾਨੀ ਦਿੱਤੀ ਆ।
ਕਿਹੜੇ ਮਹਿਕਮੇ 'ਚ ਜੌਬ ਕਰਦੇ?
ਮੈਂ ਮਾਰਕੀਟ ਕਮੇਟੀ ਦੇ ਵਿੱਚ ਐਜ਼ ਚੌਕੀਦਾਰ ਆਊਟਸੋਰਸ ਤੇ ਕੰਮ ਕਰਦਾ ਸੀ।
ਤੇ ਹੁਣ ਕਿਹੜੇ ਕਿਹੜੇ ਆਊਟਸੋਰਸ ਮੁਲਾਜ਼ਮਾਂ ਨੂੰ ਤੁਸੀਂ ਨਾਲ ਲੈ ਕੇ ਚੱਲੋਗੇ? ਕਿਹਨਾਂ ਦੀ ਲੜਾਈ ਲੜ ਰਹੇ ਹੋ?
ਮੈਂ ਜਿੰਨੇ ਵੀ ਡਿਪਾਰਟਮੈਂਟ ਆਉਂਦੇ ਨੇ, ਜਿੰਨੇ ਵੀ ਡਿਪਾਰਟਮੈਂਟ ਆਉਂਦੇ ਨੇ, ਉਹਦੇ ਵਿੱਚ ਹਰ ਮਹਿਕਮੇ ਦੇ ਵਿੱਚ ਆਊਟਸੋਰਸ ਤੇ ਆ। ਜ਼ਿਆਦਾਤਰ ਸਿਹਤ ਵਿਭਾਗ ਦੇ ਵਿੱਚ ਬਹੁਤ ਆਊਟਸੋਰਸ ਤੇ ਬੰਦੇ ਰੱਖੇ ਆ ਇਹਨਾਂ ਨੇ। ਤੇ ਆਸ਼ਾ ਵਰਕਰਾਂ ਦੀ ਤਾਂ ਕੋਈ ਸੁਣਵਾਈ ਹੈ ਨਹੀਂ, ਨਾ ਆਂਗਣਵਾੜੀ ਦੀ ਕੋਈ ਸੁਣਵਾਈ ਹੈ ਜੀ।
ਤੇ ਕਿੰਨੀ ਕੁ ਗਿਣਤੀ ਕਿੰਨੀ ਕੁ ਹੈ? ਗਿਣਤੀ ਕਿੰਨੀ ਕੁ ਹੈ ਤੁਹਾਡੀ ਆਊਟਸੋਰਸ ਮੁਲਾਜ਼ਮਾਂ ਦੀ?
ਆਊਟਸੋਰਸ ਦੀ ਜੇ ਆਲ ਪੰਜਾਬ ਦੀ ਲਾਈਏ ਤਾਂ 70,000 ਦੇ ਕਰੀਬ ਮੁਲਾਜ਼ਮ ਆ ਜੀ।
ਤਾਂ ਕੀ ਲੱਗਦਾ ਹੈਗਾ ਕਿ ਫਰੀਦਕੋਟ ਲੋਕ ਸਭਾ ਤੋਂ ਤੁਸੀਂ ਆਵਾਜ਼
ਅਸੀਂ ਬਿਲਕੁਲ ਇਹਨਾਂ ਨੂੰ ਟੱਕਰ ਦੇਵਾਂਗੇ ਜੀ ਇਸ ਗੱਲ 'ਚ। ਅਸੀਂ ਇਹਨਾਂ ਨੂੰ ਪੂਰਾ ਸਬਕ ਸਿਖਾਵਾਂਗੇ ਵੀ ਸਾਡੀ ਵੀ ਯਾਰ, ਸਾਡੀ ਵੀ ਕੋਈ ਜ਼ਮੀਰ ਆ, ਸਾਡੀ ਵੀ ਕੋਈ ਹੈਸੀਅਤ ਆ।
ਤੇ ਤੁਹਾਡੇ ਸਾਹਮਣੇ ਦੋ ਵੱਡੇ ਸੈਲੀਬ੍ਰਿਟੀ ਨੇ, ਦੋ ਵੱਡੀਆਂ ਪਾਰਟੀਆਂ ਦੇ ਮਤਲਬ ਆਗੂ ਨੇ, ਕਿਵੇਂ ਫੇਸ ਕਰੋਗੇ ਉਹਨਾਂ ਨੂੰ ਫਿਰ?
ਹਾਂਜੀ, ਤੇ ਸਾਨੂੰ ਉਹ ਲੱਗਦੇ ਨਹੀਂ ਜੀ ਵੱਡੇ, ਸਾਨੂੰ ਕੁਝ ਨਹੀਂ ਲੱਗਦੇ, ਉਹ ਗੱਪੀ ਲੋਕ ਨੇ।
ਸਿੱਧੂ ਮੂਸੇਵਾਲਾ ਵੀ ਤਾਂ ਖੜਾ ਹੋਇਆ।
ਹਾਂ, ਤੇ ਮਤਲਬ ਗੱਲ ਸਾਨੂੰ ਇਹ ਆ ਵੀ ਸਾਨੂੰ ਤਾਂ ਇਹ ਬਿਲਕੁਲ ਗੱਪੀ ਲੋਕ ਲੱਗਦੇ ਆ ਔਰ ਇਹਨਾਂ ਦੇ ਪੱਲੇ ਕੋਈ ਗੱਲ ਨਹੀਂ।
ਕਿਵੇਂ ਚੋਣ ਪ੍ਰਚਾਰ ਕਿਵੇਂ ਰਹੇਗਾ ਹੁਣ ਤੁਹਾਡਾ?
ਚੋਣ ਪ੍ਰਚਾਰ ਦੀ ਬਾਈ ਜੀ ਮੁਹਿੰਮ ਅਸੀਂ ਕੱਲ ਤੋਂ ਸ਼ੁਰੂ ਕਰ ਦਿਆਂਗੇ। ਚੋਣ ਨਿਸ਼ਾਨ ਮੈਨੂੰ ਸਿਲੰਡਰ ਮਿਲ ਚੁੱਕਿਆ। ਮੈਂ ਮੇਰੇ ਭਰਾਵਾਂ ਨੂੰ ਅਪੀਲ ਕਰਦਾ, ਤੁਹਾਡੇ ਹਰੇਕ ਘਰ ਦੇ ਰਸੋਈ ਦੇ ਵਿੱਚ ਸਿਲੰਡਰ ਪਿਆ, ਗਰੀਬ ਬੰਦੇ ਦੀ ਝੁੱਗੀ ਦੇ ਵਿੱਚ ਸਿਲੰਡਰ ਪਿਆ, ਜਿਹੜਾ ਆਮ ਬੰਦਾ ਕੋਈ ਇੱਕ ਮਕਾਨ ਪਾ ਕੇ ਬੈਠਾ ਉਹਨੇ ਵੀ ਘਰ ਦੇ ਵਿੱਚ ਸਿਲੰਡਰ ਰੱਖਿਆ। ਮੇਰਾ ਚੋਣ ਨਿਸ਼ਾਨ ਸਿਲੰਡਰ ਆ। ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਬਾਈ ਜੀ ਇਹ ਸਰਕਾਰ ਨੂੰ ਆਪਦਾ ਰੋਸ ਦਿਖਾਓ ਔਰ ਮੈਨੂੰ ਜਿਤਾਓ। ਮੈਂ ਤੁਹਾਨੂੰ ਅਪੀਲ ਕਰਦਾ, ਮੇਰਾ ਚੋਣ ਨਿਸ਼ਾਨ ਸਿਲੰਡਰ ਆ। ਮੇਰੇ ਦੋਸਤਾਂ ਨੂੰ, ਮੈਂ ਹਰੇਕ ਵਰਗ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਤੁਸੀਂ ਇਸ ਸਰਕਾਰ ਨੂੰ ਵੋਟ ਦੇ ਨਾਲ ਹੀ ਆਪਦਾ ਜਿਹੜਾ ਤੁਸੀਂ ਸ਼ਕਤੀ ਪ੍ਰਦਰਸ਼ਨ ਔਰ ਵਿਰੋਧ ਦਿਖਾ ਸਕਦੇ ਹੋ।